ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਆਪ ਜੀ ਨੂੰ ਮਿਲ ਸਕੇ। ਵੀਡੀਓ ਨੂੰ ਅੰਤ ਤੱਕ ਦੇਖਣਾ, ਜੇਕਰ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਇੱਥੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਤੁਸੀਂ ਆਪਣੇ ਬੇਟਾ ਬੇਟੀ ਦੀ ਐਡ ਲਗਵਾਉਣੀ ਚਾਹੁੰਦੇ ਹੋ, ਤਾਂ ਸਾਨੂੰ WhatsApp number 94173 72381 ਤੇ ਪੂਰਾ ਬਾਇਓਡਾਟਾ ਭੇਜੋ ਜੀ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਸਾਡਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਪਾਉਣ ਦਾ ਹੈ, ਬਾਕੀ ਰਿਸ਼ਤੇ ਦੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਪੇਸ਼ ਕਰਦੇ ਹਾਂ ਜੀ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਕੌਰ, ਕੱਦ 5 ਫੁੱਟ 6 ਇੰਚ, ਕਾਸਟ ਮਜ਼੍ਹਬੀ ਸਿੱਖ, ਗੋਤ ਸਹੋਤਾ ਸੋਢੀ, ਉਮਰ 1999, ਏਰੀਆ ਚੰਡੀਗੜ੍ਹ, ਪੜ੍ਹਾਈ ਪਲੱਸ 2 ਮੈਡੀਕਲ, BSc 4 ਸਾਲ, ਦੋ ਭਰਾ, ਪਿਤਾ ASI police ਵਿੱਚ ਚੰਡੀਗੜ੍ਹ, ਮਾਤਾ ਹਾਊਸਵਾਈਫ। ਰਿਸ਼ਤੇ ਦੀ ਮੰਗ, ਪੜ੍ਹਿਆ ਲਿਖਿਆ ਮੁੰਡਾ, ਵਧੀਆ ਪਰਿਵਾਰ ਦਾ ਹੋਵੇ, ਬਾਹਰ ਕੰਟਰੀ ਵਿੱਚ PR ਹੋਵੇ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਤੇ। ਦੂਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਏਰੀਆ ਹੁਸ਼ਿਆਰਪੁਰ, ਉਮਰ 1995, ਕੱਦ 6 ਫੁੱਟ, ਪੜ੍ਹਾਈ plus 2 non medical, diploma business management, Australia PR, 10 ਕਿੱਲੇ ਜ਼ਮੀਨ, ਵਧੀਆ ਪਰਿਵਾਰ ਦਾ ਲੜਕਾ ਹੈ ਜੀ। ਰਿਸ਼ਤੇ ਦੀ ਮੰਗ, ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਵਧੀਆ ਪਰਿਵਾਰ ਦੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਤੀਸਰਾ, ਨਾਮ ਕੌਰ, ਕਾਸਟ ਖੱਤਰੀ ਅਰੋੜਾ, ਜਨਮ 1992, ਕੱਦ 5 ਫੁੱਟ 2 ਇੰਚ, ਏਰੀਆ ਜਲੰਧਰ, ਪੜ੍ਹਾਈ ਮਾਸਟਰ ਕਮਰਸ ਡਿਪਲੋਮਾ ਕੈਨੇਡਾ। ਭਰਾ ਇੱਕ ਮੈਰਿਡ ਕੈਨੇਡਾ 'ਚ, ਭੈਣ ਕੋਈ ਨਹੀਂ। ਪਿਤਾ ਜੀ ਦਾ ਆਪਣਾ ਬਿਜ਼ਨਸ, ਵਧੀਆ ਘਰ ਪਰਿਵਾਰ। ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ। ਰਿਸ਼ਤੇ ਦੀ ਮੰਗ, ਮੁੰਡਾ ਵਧੀਆ ਘਰ ਪਰਿਵਾਰ ਦਾ ਹੋਵੇ, ਕੈਨੇਡਾ ਦਾ PR ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ। ਸਾਦੀ ਰਿਸ਼ਤੇ ਚੈਨਲ ਤੋਂ ਵੇਖ ਕੇ ਜੋ ਵੀ ਰਿਸ਼ਤਾ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ 1998, ਏਰੀਆ ਮੋਗਾ, ਕੱਦ 5 ਫੁੱਟ 11 ਇੰਚ, ਪੜ੍ਹਾਈ BCA, MSc IT, 22 ਏਕੜ ਜ਼ਮੀਨ ਹੈ ਜੀ। ਰਿਸ਼ਤੇ ਦੀ ਮੰਗ, ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਮੋਗਾ ਤੇ ਲੁਧਿਆਣੇ ਵਾਲੇ ਹੀ ਸੰਪਰਕ ਕਰਨ। ਸੰਪਰਕ ਕਰੋ ਜੀ ਇਸ ਨੰਬਰ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਪੰਜਵਾਂ, ਨਾਮ ਕੌਰ, ਕੱਦ 5 ਫੁੱਟ 2 ਇੰਚ, ਜਨਮ 1999, ਕਾਸਟ ਮਹਿਰਾ ਸਿੱਖ, ਪੜ੍ਹਾਈ 10ਵੀਂ ਪਾਸ, ਘਰੇਲੂ ਲੜਕੀ ਹੈ ਜੀ। ਸਿਲਾਈ ਦਾ ਕੰਮ ਕਰਦੀ ਹੈ। ਪਿਤਾ ਜੀ ਰਾਜ ਮਿਸਤਰੀ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਤੇ ਇੱਕ ਭੈਣ ਮੈਰਿਡ, ਏਰੀਆ ਅੰਮ੍ਰਿਤਸਰ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਵਧੀਆ ਕੰਮਕਾਰ ਕਰਦਾ ਹੋਵੇ ਤੇ ਵੈਸ਼ਨੂੰ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ 1996, ਜ਼ਿਲ੍ਹਾ ਤਰਨਤਾਰਨ, ਪੜ੍ਹਾਈ BSc economics ਨਾਲ BEd PSTET ਦੂਸਰਾ ਸੈਕਿੰਡ, ਕੰਮ 3 ਸਾਲ ਟੀਚਿੰਗ ਐਕਸਪੀਰੀਅੰਸ 3 ਸਾਲ ਦਾ ਹੈ। ਭੈਣ ਕੋਈ ਨਹੀਂ ਹੈ, ਭਰਾ ਦੋ ਹਨ। ਰਿਸ਼ਤੇ ਦੀ ਮੰਗ, ਮੁੰਡਾ ਆਰਮੀ ਵਿੱਚ ਹੋਵੇ, ਵਧੀਆ ਪਰਿਵਾਰ ਦਾ ਹੋਵੇ।
ਜੱਟ ਸਿੱਖ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੱਤਵਾਂ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਹਾਈਟ 5 ਫੁੱਟ 8 ਇੰਚ, ਜ਼ਿਲ੍ਹਾ ਫਰੀਦਕੋਟ, ਜਨਮ 1995, ਪੜ੍ਹਾਈ BCom, job HDFC credit card, ਦੋ ਭੈਣਾਂ ਮੈਰਿਡ ਕੈਨੇਡਾ ਵਿੱਚ, ਦੋ ਬ੍ਰਦਰ, ਵੱਡਾ ਭਰਾ ਵੀ ਮੈਰਿਡ, ਜ਼ਮੀਨ 10 ਏਕੜ। ਰਿਸ਼ਤੇ ਦੀ ਮੰਗ, ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਦੀ ਹੋਵੇ ਜੀ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਤੇ। ਸਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਦਿਓ ਜੀ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।